ਹਾਂਜੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਵੱਡੀ ਅਪਡੇਟ ਇਹ ਲੈ ਕੇ ਆਏ ਹਾਂ ਕਿ ਕੁਝ ਜਿਹੜੇ ਨੇ ਉਹ ਨਿਯਮ ਬਦਲਣ ਜਾ ਰਹੇ ਨੇ। ਅੱਜ ਤੋਂ ਬਦਲ ਗਏ ਨੇ ਇਹ ਪੰਜ ਨਿਯਮ। ਕਿਤੇ ਜੇਬ ਨੂੰ ਮਿਲੇਗੀ ਰਾਹਤ ਤੇ ਕਿਤੇ ਖਰਚਾ ਹੋਵੇਗਾ ਜ਼ਿਆਦਾ। ਕੀ ਹੈ ਪੂਰੀ ਅਪਡੇਟ? ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੇ ਨਿਯਮ ਹੈ ਉਹ ਕਿਹੜੇ-ਕਿਹੜੇ ਬਦਲਣ ਜਾ ਰਹੇ ਨੇ। ਹਰ ਮਹੀਨੇ ਦੀ ਪਹਿਲੀ ਤਾਰੀਖ ਨੂੰ ਤੁਹਾਡੇ ਘਰੇਲੂ ਬਜਟ, ਬੈਂਕ ਤੇ ਪੈਸੇ ਨਾਲ ਜੁੜੇ ਕਈ ਨਿਯਮ ਬਦਲ ਜਾਂਦੇ ਨੇ। ਅੱਜ ਇੱਕ ਮਈ ਤੋਂ ਕਈ ਨਵੇਂ ਨਿਯਮ ਲਾਗੂ ਹੋ ਗਏ ਨੇ, ਜਿਸ ਦੇ ਵਿੱਚ ਕਈ ਥਾਵਾਂ ਤੇ ਆਮ ਲੋਕਾਂ ਦੇ ਪੈਸੇ ਦੀ ਬਚਤ ਹੋਵੇਗੀ ਤੇ ਕਈ ਥਾਵਾਂ ਤੇ ਉਹਨਾਂ ਦਾ ਜਿਹੜਾ ਪਰਸ ਹੈ ਉਹ ਜਲਦੀ ਖਾਲੀ ਹੋ ਜਾਵੇਗਾ। ਮੋਦੀ ਸਰਕਾਰ ਨੇ ਕਮਰਸ਼ੀਅਲ ਐਲ ਪੀ ਜੀ ਗੈਸ ਸਿਲੰਡਰ ਦੀਆਂ ਕੀਮਤਾਂ ਘਟਾ ਦਿੱਤੀਆਂ ਨੇ। ਦੇਸ਼ ਦੇ ਤਿੰਨ ਵੱਡੇ bank Yes Bank, I C I C I Bank, I D F C First Bank ਨੇ ਅੱਜ ਤੋਂ ਆਪਣੇ ਬਚਤ ਖਾਤਿਆਂ ਦੇ ਕਾਰਡ ਦੇ ਨਿਯਮਾਂ ਦੇ ਵਿੱਚ ਵੀ ਬਦਲਾਅ ਕਰ ਦਿੱਤਾ ਹੈ। ਇਹਨਾਂ ਬੈਂਕਾਂ ਦੀਆਂ ਸੇਵਾਵਾਂ ਮਹਿੰਗੀਆਂ ਹੋ ਗਈਆਂ ਨੇ। ਆਓ ਜਾਣਦੇ ਹਾਂ ਅੱਜ ਤੋਂ ਲਾਗੂ ਹੋਣ ਵਾਲੇ ਇਹਨਾਂ ਨਿਯਮਾਂ ਬਾਰੇ। ਮੋਦੀ ਸਰਕਾਰ ਨੇ ਰਸੋਈ ਗੈਸ ਸਿਲੰਡਰ ਨੂੰ ਕੀਤਾ ਸਸਤਾ। ਤੇਲ ਮਾਰਕੀਟਿੰਗ ਕੰਪਨੀ ਨੇ ਉੱਨੀ ਕਿਲੋ ਦੇ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਉੱਨੀ ਰੁਪਏ ਦੀ ਕਟੌਤੀ ਕੀਤੀ ਹੈ। ਹਾਲਾਂਕਿ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਦੇ ਘਰੇਲੂ ਸਿਲੰਡਰ ਦੀਆਂ ਕੀਮਤਾਂ 'ਚ ਕੋਈ ਬਦਲਾਅ ਦੇਖਣ ਨੂੰ ਨਹੀਂ ਮਿਲਿਆ। ਤੇਲ ਮਾਰਕੀਟਿੰਗ ਕੰਪਨੀਆਂ ਨੇ ਅੱਜ ਦੇ ਉੱਨੀ ਕਿਲੋ ਦੇ ਵਪਾਰਕ ਸਿਲੰਡਰ ਦੀ ਕੀਮਤ ਦੇ ਵਿੱਚ ਉੱਨੀ ਰੁਪਏ ਦੀ ਕਟੌਤੀ ਕੀਤੀ ਹੈ। ਦਿੱਲੀ ਵਿੱਚ ਸਿਲੰਡਰ ਦੀ ਕੀਮਤ ਹੁਣ ਉੱਨੀ ਰੁਪਏ ਤੋਂ ਘਟ ਕੇ ਸਤਾਰਾਂ ਸੌ ਹੈ। ਯੈਸ ਬੈਂਕ ਦੇ ਜਿਹੜੇ ਨਵੇਂ ਨਿਯਮ ਆਏ ਨੇ, ਯੈਸ ਬੈਂਕ ਦੀ ਵੈਬਸਾਈਟ ਦੇ ਮੁਤਾਬਕ ਅੱਜ ਤੋਂ ਬਚਤ ਖਾਤਿਆਂ ਦੇ ਵੱਖ-ਵੱਖ ਵੇਰੀਐਂਟ ਦਾ ਘੱਟੋ-ਘੱਟ ਬੈਲੈਂਸ ਬਦਲ ਗਿਆ ਹੈ। ਅਕਾਊਂਟ ਪ੍ਰੋ ਮੈਕਸ ਖਾਤੇ ਵਿੱਚ ਘੱਟੋ-ਘੱਟ ਔਸਤ ਬੈਲੈਂਸ ਜਿਹੜਾ ਪੰਜਾਹ ਹਜ਼ਾਰ ਰੁਪਏ ਹੋਵੇਗਾ। ਵੱਧ ਤੋਂ ਚਾਰਜ ਲਈ ਇੱਕ ਹਜ਼ਾਰ ਰੁਪਏ ਦੀ ਸੀਮਾ ਹੋਵੇਗੀ। Saving account pro plus, Yes S S S A ਤੇ ਯੈਸ ਰਿਸਪੈਕਟ ਐਸ ਏ ਵਿੱਚ ਘੱਟੋ-ਘੱਟ ਬਕਾਇਆ ਹੁਣ ਪੱਚੀ ਹਜ਼ਾਰ ਰੁਪਏ ਹੈ। ਇਸ ਖਾਤੇ ਲਈ ਚਾਰਜ ਦੀ ਅਧਿਕਤਮ ਸੀਮਾ ਜਿਹੜੀ ਹੈ ਸਾਢੇ ਸੱਤ ਸੌ ਰੁਪਏ ਹੋ ਗਈ ਹੈ। ਸੇਵਿੰਗ ਅਕਾਊਂਟ ਪ੍ਰੋ ਦੇ ਵਿੱਚ ਹੁਣ ਸੇਵਿੰਗ ਅਕਾਊਂਟ ਬੈਲੈਂਸ ਦਸ ਹਜ਼ਾਰ ਰੁਪਏ ਹੋਵੇਗਾ। ਖਰਚਿਆਂ ਲਈ ਵੱਧ ਤੋਂ ਵੱਧ ਸੀਮਾ ਸਾਢੇ ਸੱਤ ਸੌ ਰੁਪਏ ਹੋਵੇਗੀ। ਇਹ ਨਿਯਮ ਇੱਕ ਮਈ ਭਾਵ ਅੱਜ ਤੋਂ ਲਾਗੂ ਹੋ ਗਏ ਨੇ। ਆਈ ਸੀ ਆਈ ਸੀ ਆਈ ਬੈਂਕ ਦੇ ਨਵੇਂ ਨਿਯਮ ਵੀ ਲਾਗੂ ਹੋ ਗਏ ਨੇ। ਆਈ ਸੀ ਆਈ ਬੈਂਕ ਦੀਆਂ ਸੇਵਾਵਾਂ ਤੇ ਖਰਚੇ ਅੱਜ ਤੋਂ ਬਦਲ ਗਏ ਨੇ। ਡੈਬਿਟ ਕਾਰਡ ਦੀ ਸਾਲਾਨਾ ਫੀਸ ਵਧਾ ਕੇ ਦੋ ਸੌ ਰੁਪਏ ਕਰ ਦਿੱਤੀ ਗਈ ਹੈ। ਪੇਂਡੂ ਖੇਤਰਾਂ ਲਈ ਇਹ ਗਿਆਰਾਂ ਰੁਪਏ ਪ੍ਰਤੀ ਸਾਲ ਹੈ। ਇੱਕ ਸਾਲ ਦੇ ਵਿੱਚ ਪੱਚੀ ਪੰਨਿਆਂ ਲਈ ਚੈੱਕਬੁੱਕ ਲਈ ਕੋਈ ਚਾਰਜ ਨਹੀਂ ਹੋਣਗੇ। ਇਸ ਤੋਂ ਬਾਅਦ ਚੈੱਕ ਦੇ ਹਰ ਪੰਨੇ ਲਈ ਚਾਰ ਰੁਪਏ ਅਦਾ ਕਰਨੇ ਪੈਣਗੇ। I M P S ਲੈਣ ਦੇਣ ਦੀ ਰਕਮ ਤੇ ਖਰਚੇ ਲਏ ਜਾਣਗੇ।
ਇਹ ਢਾਈ ਰੁਪਏ ਤੋਂ ਪੰਦਰਾਂ ਰੁਪਏ ਪ੍ਰਤੀ ਟ੍ਰਾਂਜੈਕਸ਼ਨ ਦੇ ਵਿਚਕਾਰ ਹੋਵੇਗਾ। ਇਹ ਤੁਹਾਡੀ ਰਕਮ ਤੇ ਨਿਰਭਰ ਕਰਦਾ ਹੈ। I D F C first bank ਦੇ ਨਵੇਂ ਨਿਯਮ ਵੀ ਆ ਚੁੱਕੇ ਨੇ। I D F C first bank credit card ਰਾਹੀਂ ਯੂਟਿਲਿਟੀ ਬਿੱਲ ਭੁਗਤਾਨ ਅੱਜ ਤੋਂ ਮਹਿੰਗਾ ਹੋ ਗਿਆ ਹੈ। ਬੈਂਕ ਹੁਣ ਇੱਕ ਫੀਸਦੀ ਸਰਚਾਰਜ ਲਵੇਗਾ। ਇਹ ਦੋ ਇਹ ਵੀਹ ਹਜ਼ਾਰ ਰੁਪਏ ਤੋਂ ਵੱਧ ਦੀ ਰਕਮ ਲਈ ਹੋਵੇਗਾ। ਦੂਰਸੰਚਾਰ, ਬਿਜਲੀ, ਗੈਸ, ਬਿਜਲੀ ਇੰਟਰਨੈਟ ਸੇਵਾ, ਕੇਬਲ ਸੇਵਾ, ਪਾਣੀ ਦੇ ਬਿੱਲ ਆਦਿ ਪ੍ਰਭਾਵਿਤ ਹੋ ਸਕਦੇ ਨੇ। ਇਸ ਵਿੱਚ ਵੱਡੀ ਮਾਤਰਾ ਵਿੱਚ ਲੈਣ ਦੇਣ ਹੁੰਦਾ ਹੈ। ਇਹ first private credit card, L I C classic credit card ਤੇ L I C selected credit card ਵਰਗੇ ਕਾਰਡਾਂ ਤੇ ਲਾਗੂ ਨਹੀਂ ਹੋਵੇਗਾ। ਏਅਰਪੋਰਟ ਲਾਊਂਜ ਐਕਸੈਸ ਸਰਵਿਸ ਵਿੱਚ ਵੀ ਕਟੌਤੀ ਹੋ ਗਈ ਹੈ। ਤੇ ਬੈਂਕ ਦੇ ਵਿੱਚ ਛੁੱਟੀ। ਦੇਸ਼ ਦੇ ਵਿੱਚ ਮਈ ਦੇ ਮਹੀਨੇ 'ਚ ਬਾਰਾਂ ਦਿਨ ਬੈਂਕ ਬੰਦ ਰਹਿਣਗੇ। ਇਸ ਦੇ ਵਿੱਚ ਐਤਵਾਰ, ਦੂਜੇ ਤੇ ਚੌਥੇ ਸ਼ਨੀਵਾਰ ਦੀ ਛੁੱਟੀ ਸ਼ਾਮਲ ਹੈ। ਦੇਸ਼ 'ਚ ਲੋਕ ਸਭਾ ਚੋਣਾਂ ਕਾਰਨ ਕਈ ਸੂਬਿਆਂ 'ਚ ਬੈਂਕ ਬੰਦ ਰਹਿਣ ਵਾਲੇ ਨੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਖਬਰਾਂ, ਨਿੱਤ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਨਵੇਂ ਨਿਯਮ ਕੀ ਆਏ ਨੇ ਸਾਰਿਆਂ ਤੱਕ ਇਹ ਪਹੁੰਚ ਸਕਣ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਖਬਰ, ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ।